ਰੋਜ਼ ਗੁਰਦੁਆਰੇ ਆ ਰਿਹਾ ਹੈ, ਠੀਕ ਹੈ, ਲੋਕਾਂ ਦੀ ਦ੍ਰਿਸ਼ਟੀ 'ਚ ਗੁਰਮੁਖ ਹੈ, ਪਰ ਗੁਰੂ ਦੀ ਦ੍ਰਿਸ਼ਟੀ ਤੇ ਉਦੋਂ ਹੀ ਗੁਰਮੁਖ ਹੋਵੇਗਾ ਜਦ ਆਪਣਾ ਮਨ ਵੇਖਣ ਲੱਗ ਪਿਆ, ਵਰਨਾ ਨਹੀਂ ਹੈ, ਵਰਨਾ ਨਹੀਂ ਹੈ।
ਸੰਗਤ ਜੀ, ਆਹ ਕਥਾ ਧਿਆਨ ਨਾਲ ਸੁਣਿਓ ਤੇ ਵੀਡੀਓ ਪੂਰੀ ਜ਼ਰੂਰ ਦੇਖਿਓ। ਵਾਹਿਗੁਰੂ।
ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਧਾਰਮਿਕ ਲੋਕ ਅਨੁਭਵੀ ਜੋ ਕਹਿੰਦੇ ਨੇ, ਅਪਰਾਧੀ ਜੇਲ੍ਹਾਂ ਦੇ ਵਿੱਚ ਮਿਲਦੇ ਨੇ, ਪਾਪੀ ਮੰਦਰਾਂ 'ਚ ਮਿਲਦੇ ਨੇ।
ਬਿਲਕੁਲ ਸਹੀ।
ਹੈਰਾਨਗੀ, ਜਿੰਨੇ ਚਿਰ ਤੱਕ ਮਨੁੱਖ ਆਪਣਾ ਮਨ ਨਾ ਵੇਖੇ, ਗੁਰਮੁਖਤਾਈ ਸ਼ੁਰੂ ਹੀ ਨਹੀਂ ਆਉਂਦੀ। ਤੇ ਮਨ ਵੇਖੇਗਾ ਤਾਂ ਮਨ ਦੀ ਮੈਲ ਦਿਖਾਈ ਦੇਗੀ। ਮਨ ਦਾ ਦੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਦੇਖਣਾ, ਮੈਂ ਕੀ ਸੋਚਦਾ ਪਿਆ, ਮੈਂ ਕੀ ਯਾਦ ਕਰਦਾ ਦਿਨ ਭਰ, ਮੇਰੇ ਕੀ ਵਿਚਾਰ ਚੱਲਦੇ ਨੇ, ਇਸ ਨੂੰ ਦੇਖਣਾ। ਸਾਹਿਬ ਕਹਿੰਦੇ ਨੇ ਕੋਈ ਗੁਰਮੁਖ ਦੇਖੇ ਇਹੋ ਮਨ ਆਰਸੀ, ਕੋਈ।